ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਖਵਾਜਾ ਪੀਰ ਜੀ ਦਾ ਢਾਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਖਵਾਜਾ ਪੀਰ ਜੀ ਦਾ ਸ਼ਕਤੀਸ਼ਾਲੀ ਢਾਈਆ ਕਲਾਮ ਦੱਸਾਂਗਾ, ਜਿਸ ਨੂੰ ਪੜ੍ਹਨ ਦੇ ਨਾਲ ਤੁਹਾਨੂੰ ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਮਿਲੇਗਾ, ਹਰ ਇੱਕ ਸਵਾਲ ਦਾ ਜਵਾਬ ਮਿਲੇਗਾ। ਖਵਾਜਾ ਪੀਰ ਜੀ ਆਪ ਆਣ ਕੇ ਤੁਹਾਨੂੰ ਤੁਹਾਡੀ ਮੁਸ਼ਕਿਲ ਦਾ ਹੱਲ ਦੱਸਣਗੇ, ਤੁਹਾਡੀ ਮੁਸੀਬਤਾਂ ਨੂੰ ਦੂਰ ਕਰਨਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਕਲਾਮ ਦੱਸਦੇ ਹਾਂ, ਉਸ ਤੋਂ ਬਾਅਦ ਇਸ ਕਲਾਮ ਨੂੰ ਕਿਵੇਂ ਵਰਤਣਾ ਹੈ ਉਹ ਵਿਧੀ ਦੱਸਾਂਗੇ। ਹੁਣ ਤੁਸੀਂ ਇਸ ਕਲਾਮ ਨੂੰ ਸੁਣ ਲਵੋ ਤੇ ਨੋਟ ਕਰ ਲਵੋ। ਖਵਾਜਾ ਅੱਤਾ ਖਵਾਜਾ ਮੱਤਾ, ਖੋਲ ਕਿਵਾੜ ਦਿਖਾ ਦੇ ਮੱਕਾ, ਘੋੜੇ ਦੇ ਲਗਾਮ ਤੇ ਪੱਬ ਤਾਂ ਧਰਨਾ, ਮੇਰਾ ਆਜੀ ਦਾ ਸਵਾਲ ਪੂਰਾ ਕਰਨਾ, ਨਾ ਕਰੇ ਤਾਂ ਤੈਨੂੰ ਪੰਜਾਂ ਪੀਰਾਂ ਦੀ ਕਸਮ, ਮੱਕੇ ਦੀ ਕਸਮ, ਮਦੀਨੇ ਦੀ ਕਸਮ। ਦੋਸਤੋ, ਇਹ ਹੈ ਮੰਤਰ। ਮੈਂ ਇਸ ਮੰਤਰ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ, ਆਪ ਸਭ ਨੇ ਇੱਕ ਵਾਰ ਫਿਰ ਤੋਂ ਇਸ ਮੰਤਰ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਖਵਾਜਾ ਅੱਤਾ ਖਵਾਜਾ ਮੱਤਾ, ਖੋਲ ਕਿਵਾੜ ਦਿਖਾ ਦੇ ਮੱਕਾ, ਘੋੜੇ ਦੇ ਲਗਾਮ ਤੇ ਪੱਬ ਤਾਂ ਧਰਨਾ, ਪਹਿਲਾਂ ਹਾਜੀ ਦਾ ਸਵਾਲ ਪੂਰਾ ਕਰਨਾ, ਨਾ ਕਰੇ ਤਾਂ ਤੈਨੂੰ ਪੰਜਾਂ ਪੀਰਾਂ ਦੀ ਕਸਮ, ਮੱਕੇ ਦੀ ਕਸਮ, ਮਦੀਨੇ ਦੀ ਕਸਮ। ਦੋਸਤੋ, ਇਹ ਸੀ ਖਵਾਜਾ ਪੀਰ ਜੀ ਦਾ ਢਾਈਆ ਕਲਾਮ। ਬਹੁਤ ਹੀ ਸ਼ਕਤੀਸ਼ਾਲੀ ਇਹ ਕਲਾਮ ਹੈ। ਇਸ ਕਲਾਮ ਨੂੰ ਵਰਤਣ ਤੋਂ ਪਹਿਲਾਂ, ਸਿੱਧ ਕਰਨ ਤੋਂ ਪਹਿਲਾਂ ਤੁਸੀਂ ਇਸ ਕਲਾਮ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ। ਦੋਸਤੋ, ਇਸ ਕਲਮੇ ਦਾ ਜਾਪ ਤੁਸੀਂ ਦਰਿਆ ਦੇ ਕਿਨਾਰੇ ਬੈਠ ਕੇ ਕਰਨਾ ਹੈ ਅਤੇ ਜਾਪ ਕਰਨ ਵੇਲੇ ਤੁਸੀਂ ਆਪਣੇ ਕੋਲ ਦਲੀਆ, ਪਤਾਸੇ ਅਤੇ ਪੰਜ ਬੂੰਦੀ ਵਾਲੇ ਲੱਡੂ ਰੱਖਣੇ ਆ। ਜਾਪ ਕਰਨ ਤੋਂ ਬਾਅਦ ਤੁਸੀਂ ਇਹ ਸਾਰਾ ਪ੍ਰਸ਼ਾਦ, ਭੋਗ ਪ੍ਰਸ਼ਾਦ ਜਲ ਪ੍ਰਵਾਹ ਕਰ ਦੇਣਾ ਹੈ ਅਤੇ ਕੋਲ ਤੁਸੀਂ ਇੱਕ ਖਵਾਜਾ ਪੀਰ ਜੀ ਦੇ ਨਾਮ ਦਾ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਨਾ ਹੈ, ਪੰਜ ਅਗਰਬੱਤੀਆਂ ਜਗਾਉਣੀਆਂ ਆ ਅਤੇ ਫਿਰ ਜਾਪ ਕਰਨਾ ਹੈ। ਇੱਕ ਸੌ ਇੱਕ ਵਾਰ ਮੰਤਰ ਜਾਪ ਕਰਨਾ ਹੈ, ਪੰਜ ਮਾਲਾ ਦਾ ਜਾਪ ਕਰਨਾ ਹੈ ਅਤੇ ਤੁਹਾਡੀ ਮਾਲਾ ਜਿਹੜੀ ਹੈ ਇੱਕ ਸੌ ਇੱਕ ਮਣਕਿਆਂ ਦੀ ਹੋਣੀ ਚਾਹੀਦੀ ਆ।
ਤੇ ਤਿੰਨ ਦਿਨ ਤੱਕ ਤੁਸੀਂ ਜਾਪ ਕਰਨਾ ਹੈ। ਜਿਹੜੀ ਵੀ ਤੁਹਾਡੀ ਤਮੰਨਾ ਹੋਵੇਗੀ, ਜਿਹੜਾ ਵੀ ਤੁਹਾਡਾ ਸਵਾਲ ਹੋਵੇਗਾ ਜਾਂ ਫਿਰ ਜਿਹੜੀ ਵੀ ਤੁਹਾਡੀ ਮੁਸ਼ਕਿਲ ਹੋਵੇਗੀ, ਉਸ ਚੀਜ਼ ਨੂੰ, ਉਸ ਗੱਲ ਨੂੰ ਆਪਣੇ ਮਨ ਵਿੱਚ ਧਾਰ ਕੇ ਤੁਸੀਂ ਮੰਤਰ ਜਾਪ ਕਰਨਾ ਹੈ। ਹੋ ਸਕਦਾ ਹੈ ਕਿ ਤੁਹਾਨੂੰ ਪਹਿਲੇ ਦਿਨ ਹੀ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇ, ਪਰ ਫਿਰ ਵੀ ਤੁਸੀਂ ਤਿੰਨ ਦਿਨ ਤੱਕ ਲਗਾਤਾਰ ਇਹ ਭੋਗ ਪ੍ਰਸ਼ਾਦ ਦੇਣਾ ਹੈ ਅਤੇ ਪੰਜ ਮਾਲਾ ਦਾ ਜਾਪ ਦਰਿਆ ਕਿਨਾਰੇ ਕਰਕੇ ਆਉਣਾ ਹੈ। ਖਵਾਜਾ ਪੀਰ ਜੀ ਸੁਪਨੇ ਵਿੱਚ ਵੀ ਤੁਹਾਨੂੰ ਤੁਹਾਡੀ ਮੁਸ਼ਕਿਲ ਦਾ ਹੱਲ ਦੱਸ ਸਕਦੇ ਨੇ, ਪ੍ਰਤੱਖ ਰੂਪ ਵਿੱਚ ਵੀ ਆ ਕੇ ਦੱਸ ਸਕਦੇ ਨੇ। ਬਸ ਤੁਸੀਂ ਸੱਚੇ ਦਿਲੋਂ ਸੱਚੀ ਸ਼ਰਧਾ ਦੇ ਨਾਲ ਖਵਾਜਾ ਪੀਰ ਜੀ 'ਤੇ ਵਿਸ਼ਵਾਸ ਰੱਖ ਕੇ ਇਸ ਮੰਤਰ ਦਾ ਜਾਪ ਕਰਨਾ ਹੈ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਹਾਡੀ ਹਰ ਇੱਕ ਮੁਸ਼ਕਿਲ ਦਾ ਤੁਹਾਨੂੰ ਹੱਲ ਮਿਲੇਗਾ, ਤੁਹਾਡੀ ਹਰ ਇੱਕ ਮੁਸੀਬਤ ਖਵਾਜਾ ਪੀਰ ਜੀ ਦੂਰ ਕਰਨਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।